ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ। ਮੱਝਾਂ ਤੇ ਹੋਰ ਵੀ ਆ ਤੇ ਉਹਨਾਂ ਬਾਰੇ ਵੀ ਚਲੋ ਪੁੱਛ ਲਾਂਗੇ ਵੀਰ ਜੀ ਹੁਣਾਂ ਤੋਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ ਜੀ। ਤੇ ਬੜੇ ਦਿਨ ਪਾਤੇ ਜੀ ਐਤਕੀਂ।
ਦਿਨ ਫਿਰ ਐਂ ਜੀ, ਦੋ ਤਿੰਨ ਦਿਨਾਂ ਤੁਹਾਨੂੰ ਫੋਨ ਕੀਤਾ।
ਹਾਂਜੀ।
ਤੇ ਮਾਲ ਕਿਸੇ ਵੇਲੇ ਵਿਕ ਜਾਂਦਾ ਸੀ।
ਠੀਕ ਹੈ।
ਭੈਣ ਭਰਾ ਐਂ ਜੀ ਖਲੋਣ ਨਹੀਂ ਦਿੰਦੇ ਮਾਲ।
ਠੀਕ ਹੈ।
ਹੁਣ ਉਹ ਵੱਡੀਆਂ ਮਹੀਆਂ ਆਈਆਂ।
ਅੱਛਾ।
ਚਾਰ ਲਿਆਂਦੀਆਂ ਸੀ।
ਠੀਕ ਹੈ।
ਤੇ ਦੋ ਵਿਕ ਗਈਆਂ ਆ ਹਾਂਜੀ, ਤੇ ਹੁਣ ਦੋ ਰਹਿ ਗਈਆਂ, ਮੈਂ ਕਿਹਾ ਚੱਲ ਅਗਲੀ ਵੀਡੀਓ 'ਚ ਪਾਵਾਂਗੇ।
ਠੀਕ ਹੈ। ਠੀਕ ਹੈ।
ਐਂ ਜੀ ਭੈਣ ਭਰਾ ਮਾਲ ਵੀਰ ਜੀ ਵੇਚਣ ਵਾਲੇ ਲੈ ਜਾਂਦੇ ਆ ਜੀ, ਲੱਗੇ ਪੱਕੇ ਗਾਹਕ।
ਠੀਕ ਹੈ।
ਹੁਣ ਦੋ ਝੋਟੀਆਂ ਕੱਲ੍ਹ ਮੁਕਤਸਰ ਘਲਾਤੀਆਂ, ਮੁਕਤਸਰ ਸਾਹਿਬ ਘਲਾਤੀਆਂ।
ਠੀਕ ਹੈ।
ਹਾਂਜੀ।
ਕੁਛ ਵਿੱਚੋਂ ਸਾਡੇ ਤੋਂ ਵੀ ਨਹੀਂ ਆਇਆ ਗਿਆ ਨਾ, ਤੁਸੀਂ ਫੋਨ ਕੀਤਾ।
ਹਾਂਜੀ, ਤੁਹਾਨੂੰ ਪਤਾ ਕਿਸੇ ਨਾਲ ਸਟੇਟਸ ਲਾ ਦਈਦਾ।
ਠੀਕ ਹੈ।
ਹਾਂਜੀ, ਭੈਣ ਭਰਾ ਫੋਨ ਨੰਬਰ ਐਡ ਆ ਵਿੱਚ।
ਠੀਕ ਆ।
ਤੇ ਹਾਂਜੀ, ਫੋਨ ਫਾਨ ਕਰ ਦਿੰਦੇ ਆ।
ਠੀਕ ਹੈ।
ਹਾਂਜੀ, ਹਾਂਜੀ।
ਐਤਕੀਂ ਆਹ ਹਫ਼ਤੇ 'ਚ ਸਾਡੀਆਂ ਵੀ ਚਾਰ ਛੁੱਟੀਆਂ ਹੋ ਗਈਆਂ ਸੀ ਨਾ, ਤੇ ਟਾਈਮ ਹੀ ਨਹੀਂ ਰਲਿਆ ਪੂਰਾ।
ਹਾਂਜੀ, ਹਾਂਜੀ। ਤੁਹਾਨੂੰ ਫੋਨ ਕਰਦੇ ਰਹੇ, ਕਿਸੇ ਦਾ ਮਾਲ ਵਿਕ ਜਾਂਦਾ ਰਿਹਾ, ਕਿਸੇ ਦਾ ਤੁਹਾਡਾ ਤੁਸੀਂ ਮੰਨ ਲਓ ਵੀ ਛੁੱਟੀ ਕਰ ਦਿੰਦੇ ਰਹੇ।
ਠੀਕ ਹੈ।
ਹਾਂਜੀ, ਹਾਂਜੀ।
ਚਲੋ ਕੋਈ ਨਹੀਂ, ਹੁਣ ਅੱਗੇ ਵਾਂਗੂ ਰਹੂ ਕੰਮ ਖਿੱਚ ਕੇ ਪੂਰਾ।
ਵਾਹਿਗੁਰੂ ਦੀ ਕਿਰਪਾ ਨਾਲ ਖਿੱਚ ਕੇ ਰਹੂਗੀ।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਇੱਥੇ ਕਰਨੀ ਆ, ਤੇ ਪਹਿਲੇ ਨੰਬਰ ਤੇ ਨੀਲੀ ਦੀ ਝੋਟੀ ਵਿਖਾਉਣੀ ਹੈ ਨਾ। ਤੇ ਉਸ ਤਰ੍ਹਾਂ ਜਿਹੜੀਆਂ ਉਹ ਝੋਟੀਆਂ ਵਾ,
ਹਾਂਜੀ,
ਇਹ ਵੀ ਸੂਈਆਂ ਸਵਾਈਆਂ ਵਾ ਸਾਰੀਆਂ?
ਇਹ ਵੀ ਵੀਰ ਜੀ ਸੂਈਆਂ ਝੋਟੀਆਂ, ਇਹਦੇ ਥੱਲੇ ਤੇ ਬੌਲਾ ਹੀ ਹੋਊਗਾ 17 ਕਿਲੋ ਝੋਟੀ ਕੋ।
ਅੱਛਾ।
16-17 ਕਿਲੋ ਬੌਲਾ ਹੀ ਹੋਊਗਾ ਝੋਟੀ ਕੋ।
ਅਗਲੀ ਵੀਡੀਓ 'ਚ ਪਾਉਣੀ।
ਅਗਲੀ ਵੀਡੀਓ 'ਚ ਵੀਰ ਜੀ ਪਾਉਣੀਆਂ, ਹੋਰ ਚਾਰ ਮੱਝਾਂ ਆ ਜਾਣੀਆਂ ਵਾ ਵੱਡੀਆਂ।
ਅੱਛਾ, ਫਿਰ
ਹਾਂਜੀ, ਹਾਂਜੀ, ਸਾਰੀਆਂ। ਸਾਰੀਆਂ ਇਕੱਠੀਆਂ ਕਰਕੇ ਫਿਰ ਵੱਡੀਆਂ ਹੀ ਪਾਵਾਂਗੇ ਨਾ।
ਅੱਛਾ।
ਹਾਂਜੀ, ਹਾਂਜੀ।
ਪਰਸੋਂ ਨੂੰ ਆ ਮੱਝਾਂ ਤੁਹਾਨੂੰ ਚੰਗੀ ਤਰ੍ਹਾਂ ਨਾਲ ਚਾਰ ਹੋਰ ਕਰਕੇ, ਕਹਿੰਦੇ ਸਾਰੀਆਂ ਇਹੋ ਜਿਹੀਆਂ ਪਾਉਣੀਆਂ।
ਹੁਣ ਤੁਹਾਨੂੰ ਪਤਾ ਲਿਬੜੀਆਂ ਤਿਬੜੀਆਂ, ਲਾਈਟ ਵੀ ਨਹੀਂ ਆਈ।
ਅਜੇ ਅੱਜ ਮੀਂਹ ਮੂੰਹ ਕਰਕੇ ਥੋੜ੍ਹੀਆਂ ਤਿਆਰ ਵੀ ਨਹੀਂ ਕੀਤੀਆਂ ਗਈਆਂ ਤੇ ਉਹਦੇ ਕਰਕੇ ਫਿਰ ਆਹੀ ਕਹਿੰਦੇ ਜਿੰਨੀਆਂ ਤਿੰਨ ਹੈਗੀਆਂ ਪਾ ਦਿੰਦੇ ਆ। ਤੇ ਚਲੋ ਇਹਦੇ ਬਾਰੇ ਦੱਸ ਦਿਓ ਫਿਰ।
ਇਹ ਵੀਰ ਜੀ ਸੂਈ ਨੂੰ ਹੋ ਗਏ ਅੱਜ ਛੇਵਾਂ ਦਿਨ ਹੋਊਗਾ ਸੂਈ ਨੂੰ ਝੋਟੀ ਨੂੰ।
ਅੱਛਾ।
ਇਹਦੇ ਕੋਲ ਵੀਰ ਜੀ ਬੌਲਾ 9 ਕਿਲੋ ਹੋਊਗਾ ਕੰਡੇ ਵਾਲਾ।
ਅੱਛਾ।
ਪਾਈਆ ਅੱਧਾ ਕਿਲੋ ਘੱਟ ਹੋ ਜੇ, ਆਪਾਂ ਕਹਿ ਨਹੀਂ ਸਕਦੇ।
ਠੀਕ ਆ।
ਹਾਂਜੀ, ਹਾਂਜੀ, ਦੁੱਧ ਰਮਾਨ ਨਾਲ ਕੋਈ ਚੰਗੀ ਵੀਰ ਸੇਵਾ ਕਰ ਲੂਗਾ, 12 ਕਿਲੋ ਚਵਾਈ ਜੂਗੀ, ਵਜਨ 'ਚ ਬਹੁਤ ਜ਼ਿਆਦੀ ਝੋਟੀ।
ਤੇ ਚਵਾ ਚੂ ਓਕੇ ਪੂਰਾ?
ਚਵਾ ਪੂਰਾ ਓਕੇ ਵੀਰ ਜੀ।
ਠੀਕ ਆ।
ਹਾਂਜੀ, ਹਾਂਜੀ।
ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਐਤਕੀਂ ਦੂਜਾ ਸੂਈ ਜੀ।
ਠੀਕ ਹੈ।
ਦੂਜਾ ਸੂਆ ਹੋਊਗਾ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਚੰਗੇ ਪਿੱਠ ਪੁੜੇ ਦੀ ਆ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਨੇ 12 ਕਿਲੋ ਰਮਾਨ ਨਾਲ ਚਵਾਈ ਜਾਊਗੀ। ਹਾਂਜੀ।
ਹੁਣ ਜ਼ਿਆਦੀਆਂ ਮੱਝਾਂ ਹੀ ਲਿਆਉਂਦੇ ਵੀਰ ਜੀ ਹੁਣੀ।
ਨੀਲੀ ਜਿਹਾ ਵੀਰ ਜੀ, ਟੇਢਾ ਕੱਟ ਆ, ਵੇਖ ਲਓ।
ਠੀਕ ਹੈ।
ਹਾਂਜੀ, ਹਾਂਜੀ, ਟੇਢਾ ਕੱਟ, ਨੀਲੀ ਪਿਓਰ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਜਿਹੜੀਆਂ।
ਸਾਰੀਆਂ ਨਿਸ਼ਾਨੀਆਂ ਪੂਰੀਆਂ।
ਤੇ ਬਾਕੀ ਇਹ ਆ ਵੀ ਸਾਂਭੀ ਸੁੰਭੀ ਵੀ ਚੰਗੀ ਆ। ਬਾਕੀ ਅੱਜ ਮੀਂਹ ਮੂੰਹ ਕਾਫੀ ਪੈ ਗਿਆ ਵਾ।
ਬਾਕੀ ਵੀਰ ਜੀ ਜਿੰਨੀ ਵੀ ਹੈਗੀ ਆ ਕੱਦ ਕਾਠ 'ਚ ਬਹੁਤ ਜ਼ਿਆਦਾ ਝੋਟੀ।
ਹਾਂਜੀ।
ਹਾਂਜੀ, ਬਾਕੀ ਇਹ ਵੀ ਚੰਗੀ ਸਾਂਭ ਵਾਲੇ ਘਰੋਂ ਆਈ ਹੈ।
ਅੱਛਾ,
ਬਾਕੀ ਵੀਰ ਜੀ ਇਹਦੇ ਬੋਲੇ ਬਾਲੇ ਚੋਂ ਦਹੀਂ ਆ ਨਿਕਲਣਾ, ਅਜੇ ਹੋਰ ਝੋਟੀ ਨੇ ਥੱਲੇ ਖੁੱਲ ਜਾਣਾ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਮਾੜੀਆਂ ਜਿਹੀ ਵੀਰ ਜੀ ਧਾਰਾਂ ਮਰਵਾ ਦਈਏ।
ਚਲੋ ਦਿਖਾ ਦਿਓ ਫਿਰ।
ਹਾਂਜੀ,
ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਕੱਟਾ ਜੇ ਵੀਰ ਜੀ ਦੇ ਮਗਰ।
ਅੱਛਾ, ਇਹਦੇ ਮਗਰ ਕੱਟਾ ਆਇਆ ਜਿਹੜਾ।
ਹਾਂਜੀ ਹਾਂਜੀ, ਲੈ ਜਾਓ। ਬਾਕੀ ਵੀਰ ਜੀ ਥਣ ਥੁਣ ਵੇਖੋ ਕਿੱਡਾ ਸੋਹਣਾ ਕੱਢਦੀ ਝੋਟੀ।
ਹਾਂਜੀ ਹਾਂਜੀ,
ਆਹ ਵੇਖੋ ਥਣ ਥੁਣ ਬਹੁਤ ਸੋਹਣਾ ਕੱਢਦੀ ਹੈ।
ਦਿਖਾ ਦਿਓ ਚਵਾ ਫਿਰ ਇਹਦਾ। ਬਾਕੀ ਚਵਾ ਜਿਹੜਾ ਇਹਦਾ ਪੂਰਾ ਵਧੀਆ ਵਾ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਵੇਖੋ ਵੀਰ ਜੀ ਧਾਰ ਕਿੱਡੀ ਮੋਟੀ, ਕੋਈ ਹੈ ਪੂਰ ਛੱਟਾ
ਚਵਾ ਇਹੋ ਜਿਹਾ ਭਾਵੇਂ ਕੋਈ ਨਿਆਣਾ ਚੋਲੇ ਤੇ ਭਾਵੇਂ ਕੋਈ ਸਿਆਣਾ ਚੋਲੇ।
ਪੋਲਾ ਜਵਾਬ ਵੀਰ ਜੀ, ਮੋਟੀ ਧਾਰ ਵੀਰ ਜੀ।
ਦੱਸੀਏ ਫਿਰ ਇਹਦਾ ਮੁੱਲ ਆਪਾਂ।
ਬਾਕੀ ਠੰਡੀ ਆ, ਭਾਵੇਂ ਵੀਰ ਜੀ ਇਹਨੂੰ ਸੁਹਾਗੇ ਨਾਲ ਬੰਨ ਕੇ ਚੋਲੋ, ਹਿੱਲੂਗੀ ਨਾ ਝੋਟੀ।
ਠੀਕ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਹਵਾਨੇ ਦੀ ਬਣਾਵਟ ਵੇਖੋ, ਹੁਣ ਵੇਖੋ ਵੀਰ ਜੀ ਥਣ ਕੱਢਿਆ, ਮਾੜਾ ਥੱਲੇ ਕੈਮਰਾ ਮਾਰ ਦਿਓ, ਵੇਖੋ ਥਣ ਕੰਜ ਗੁੱਟ ਗੁੱਟ ਤੇ ਲੱਗ ਗਈ ਹੁਣ।
ਤੇ ਮੁੱਲ? ਹਾਂਜੀ, ਠੀਕ ਆ।
ਹਾਂਜੀ ਹਾਂਜੀ, ਜਾਇਜ਼ ਹੀ ਕਰਦੀ ਹੈ।
ਤੇ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਬਾਕੀ ਵੀਰ ਜੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਵੇਖੋ, ਐਂ ਜਿੰਜ ਘੱਟ ਘੱਟ ਲਾਈਆਂ ਹੁੰਦੀਆਂ।
ਠੀਕ ਆ।
ਹਾਂਜੀ ਹਾਂਜੀ, ਮਗਰਲੀਆਂ ਲੱਤਾਂ ਵੀ ਚਿੱਟੀਆਂ, ਅਗਲੀਆਂ ਵੀ ਚਿੱਟੀਆਂ ਜੀ।
ਦੱਸ ਦਈਏ ਮੁੱਲ ਫਿਰ।
ਜਾਇਜ਼ ਹੀ ਕਰਦੀ ਹੈ ਵੀਰ ਜੀ।
ਕਿੰਨਾ
ਮੁੱਲ ਤੇ ਵੀਰ ਜੀ ਅੱਜ ਉੱਡਦੀਆਂ ਵਾਲਾ ਹੀ ਕਰ ਦੇਣਾ, ਵੀਡੀਓ ਬਾਅਦ 'ਚ ਪਵੇ ਤੇ ਪਹਿਲਾਂ ਹੀ ਉੱਡ ਜੇ।
ਕਿੰਨਾ ਕੁ ਕਰ ਦੇਣਾ ਹੈ? ਅੱਛਾ,
ਹਾਂਜੀ, ਬਾਕੀ ਵੀਰ ਜੀ ਝੋਟੀ ਵਜਨ ਵਜੂਦ ਚ ਆ, ਇਹ ਦੇ ਦਾਂਗੇ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਇਹਦਾ ਕਰੀ ਜਾਈਏ।
ਹਾਂਜੀ,
70,000 ਦੀ ਝੋਟੀ ਦੇ ਦਾਂਗੇ।
70,000 ਦੀ।
ਹਾਂਜੀ, ਮੁੱਲ ਭਾਵੇਂ 75 ਕਰੀਏ, 70 ਦੀ ਦੇ ਦਾਂਗੇ, ਮੌਕੇ ਤੇ ਮਾਨਤਾਨ ਕਰਦਾ ਹੈ।
ਮੌਕੇ ਤੇ ਮਾਨਤਾ ਨਾ ਹੋਰ ਕਰ ਦੇ। ਮੌਕੇ ਤੇ।
ਬਾਕੀ ਵੀਰ ਜੀ ਦੁੱਧ ਮੰਨ ਲਓ ਵੀ 12 ਕਿਲੋ ਦੁੱਧ ਕਰ ਗਈ ਤੇ ਕਿੰਨੇ ਦਾ ਦੁੱਧ ਬਣਦਾ। ਹਾਂਜੀ, ਤੇ ਇਹ ਵੀ ਹੁਣ ਤੇ ਆਪਾਂ ਮੌਕੇ ਤੇ ਜਿਹੜਾ ਉਹ ਚਵਾ ਕੇ ਦੇਣਾ ਜੇ।
ਹਾਂਜੀ ਹਾਂਜੀ। ਤੇ ਆਹ ਬੱਚਾ ਜੀ ਸਾਹਮਣੇ।
ਉਹ ਜੇ ਵੀਰ ਜੀ ਕੱਟਾ ਜੇ। ਹਾਂਜੀ, ਮਗਰ।
ਠੀਕ ਆ।
ਹਾਂਜੀ, ਇਹ ਵੀਰ ਜੀ ਆਈਆਂ ਇੱਕੋ ਘਰੋਂ ਦੋਵੇਂ ਹੀ।
ਤੇ ਹੁਣ ਆ ਜਿਹੜੀ ਮੱਝ ਆ? ਠੀਕ ਆ।
ਉਹ ਨਾ ਇਹ ਤੇ ਲੱਗ ਲੱਗ ਹੀ ਵੀਰ ਜੀ ਬੱਝੀਆਂ ਸੀ, ਤੇ ਉਹ ਵੀਰ ਨੇ ਘਰ ਜਿਹਨੇ ਮੰਨ ਲਓ ਵੀ ਟੀਕੇ ਭਰਾਉਣੇ ਸੀ, ਇਹਨਾਂ ਨੂੰ ਟੀਕੇ ਭਰੇ ਗਏ ਗਲਤ ਮਤ ਦੋਵਾਂ ਨੂੰ।
ਠੀਕ ਆ। ਅੱਛਾ। ਅੱਛਾ।
ਇਹਨੂੰ ਨੀਲੀ ਦਾ ਭਰਨਾ ਸੀ ਤੇ ਡਾਕਟਰ ਕੋਲ ਟੀਕੇ ਗਲਤ ਭਰੇ ਗਏ ਜਿਹਨੇ ਭਰੇ ਸੀ ਟੀਕੇ।
ਠੀਕ ਆ। ਅੱਛਾ।
ਇਹਨੂੰ ਨੀਲੀ ਦਾ ਭਰਨਾ ਸੀ ਤੇ ਇਹਨੂੰ ਭਰਤਾ ਮੋਹਰਾ ਦਾ ਟੀਕਾ, ਤੇ ਇਹਨੂੰ ਨੀਲੀ ਦਾ, ਟੀਕਿਆਂ 'ਚ ਭੁਲੇਖਾ ਲੱਗ ਗਿਆ।
ਠੀਕ ਆ। ਅੱਛਾ। ਠੀਕ ਆ।
ਹਾਂਜੀ, ਬਾਕੀ ਆਹ ਵੇਖੋ, ਆ ਪਿਓਰ ਨੀਲੀ ਦਾ ਕੱਟਾ ਜੇ, ਆਹ ਵੇਖੋ, ਪਿਓਰ ਨੀਲੀ ਦਾ ਕੱਟਾ ਜਿਹਾ।
ਠੀਕ ਹੈ, ਚਲੋ।
ਹਾਂਜੀ, ਉਹ ਇਹਨੂੰ ਭਰਨਾ ਨਾ, ਕੰਮ ਹੋ ਗਿਆ ਉਲਟ।
ਹੈਗੇ ਦੋਵਾਂ ਮਗਰ ਕੱਟੇ ਹੀ ਆ ਗਏ।
ਹਾਂਜੀ, ਹੈ ਦੋਵੇਂ ਮਗਰ ਕੱਟੇ ਆ।
ਠੀਕ ਹੈ, ਚਲੋ ਬੰਦ।
ਹਾਂਜੀ, ਗਾਹਕ ਨੂੰ ਭੁਲੇਖਾ ਪੈਂਦਾ ਵਾ। ਹਾਂ, ਇੰਜ ਵੀ ਆਉਂਦਾ ਨਾ ਲੋਕਲ ਵੀ ਗਾਹਕ, ਤਾਂ ਵੀ ਆਖ ਦਿੰਦਾ ਵਾ ਇਹਦਾ ਵਾ।
ਠੀਕ। ਹਾਂਜੀ ਹਾਂਜੀ। ਇਹਦਾ ਬੱਚਾ ਜਿਹੜਾ ਕਾਲਾ ਵਾ ਤੇ ਆ ਕਾਲੀ ਮੱਝ ਦਾ ਬੱਚਾ ਜਿਹੜਾ ਚਿੱਟਾ ਵਾ।
ਇਹਦਾ ਬੱਚਾ ਕਾਲਾ, ਨੀਲੀ ਦਾ ਟੀਕਾ ਵੀਰ ਜੀ ਇਹਨੂੰ ਭਰਨਾ ਸੀ, ਇੱਕੋ ਘਰੋਂ ਆਈਆਂ ਹਾਂਜੀ, ਇਹਨੂੰ ਵੀ ਜੀ ਸੂਈ ਨੂੰ ਅੱਜ ਇਹਨੂੰ ਵੀ ਛੇਵਾਂ ਦਿਨ ਹੀ ਹੋਊਗਾ।
ਚਲੋ ਤੋਰ ਹੀ ਦੋ ਫਿਰ ਇਹਨਾਂ ਨੂੰ। ਚਲੋ ਕੋਈ 2-4 ਦਿਨ ਉੱਤੇ ਥੱਲੇ ਵੀ ਹੋ ਸਕਦੇ ਆ।
ਠੀਕ ਹੈ।
ਆਹ ਬੱਚਾ ਜਿਹੜਾ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ ਬੌਲਾ ਹੀ ਹਜੇ ਹੋਊਗਾ 6 ਕਿਲੋ ਦੇ ਲਗਭਗ।
ਅੱਛਾ।
ਹਾਂਜੀ, ਕੋਈ 5.5 ਵੀਰ ਜੀ ਲਾਵੇ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹਨੇ ਵੀਰ ਜੀ ਇਹੋ ਹੀ 7-8 ਕਿਲੋ ਹੀ ਚਵਾਈ ਜਾਊਗੀ, ਕੋਈ ਚੰਗੀ ਵਿਰਸੇ ਵਾਲਾ ਆਏਗਾ। ਬਾਕੀ ਪਿੱਠ ਪੂੜਾ ਬੜਾ ਚੰਗਾ ਲੱਗਾ, ਬਸ ਕਿਸੇ ਨੇ ਸਾਂਭੀ ਨਹੀਂ ਆ।
ਤੇ ਇਹਦਾ ਮੁੱਲ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਬਾਕੀ ਵੀਰ ਜੀ ਇੱਕ ਗੱਲ ਮਾੜੀ ਜਿਹੀ ਦੱਸ ਦਈਏ, ਜਿਹੜੀ ਗੱਲ ਹੈਗੀ ਆ, ਅਗਲਾ ਥਣ ਚ ਨਾ ਦੋ ਤਿੰਨਾਂ ਚੌਂ ਧਾਰਾਂ ਦਾ ਫਰਕ ਹੋਊਗਾ।
ਹਾਂਜੀ। ਅੱਛਾ, ਅਗਲਾ ਥਣ ਘੱਟ ਆ ਇੱਕ।
ਹਾਂਜੀ, 19 21 ਦਾ ਫਰਕ ਹੈ, ਜ਼ਿਆਦਾ ਨਹੀਂ ਆ।
ਠੀਕ ਠੀਕ ਆ।
ਆਪਾਂ ਦੱਸ ਕੇ ਦੇਣਾ, ਉਹਦਾ ਪਤਾ ਨਹੀਂ ਲੱਗਦਾ।
ਠੀਕ ਆ।
ਪੂਰਾ ਪਸਮ ਦਾ ਥਣ, ਪਰ ਆਪਾਂ ਦੱਸ ਕੇ ਦੇਣਾ ਵੀ 19 21 ਦਾ ਫਰਕ ਹੈ ਤਿੰਨਾਂ ਚੌਂ ਧਾਰਾਂ ਦਾ ਉਹ ਵੀ।
ਠੀਕ ਆ।
ਹਾਂਜੀ, ਜ਼ਿਆਦਾ ਨਹੀਂ ਫਰਕ ਵੀਰ ਜੀ।
ਤੇ ਇਹਦਾ ਮੁੱਲ?
ਬਾਕੀ ਅਗਲਾ ਥਣ ਤੁਹਾਨੂੰ ਪਤਾ ਮਹੀਂ ਦੀ ਗਾੜ ਘੱਟ ਹੁੰਦੀ ਥੋੜੀ ਜੀ। ਹਾਂਜੀ ਹਾਂਜੀ, ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਰਾਜੀ ਰੂਜੀ ਹੁੰਦੀ ਤੇ ਜਿੰਨਾ ਪਿੱਠ ਪੁੜਾ ਲੱਗਾ ਚੰਗੀ ਮੈਂਹ ਥਣ ਭਾਂਡੇ ਵਾਲੀ ਆ, ਫਿਰ ਤੇ ਵੇਚਦੀ ਦੀ ਵੀਰ ਜੀ 55,000 ਦੀ, ਹੁਣ ਜਾਇਜ਼ ਹੀ ਕਰ ਦਈਏ।
ਹਾਂਜੀ।
ਹੁਣ ਹਾਂ ਨਾ 38,000 ਦੀ ਦੇ ਦਾਂਗੇ।
ਕਿੰਨੇ ਦੇ? 38,000 ਦੀ ਸੱਜਰ ਮੱਝ।
ਹਾਂਜੀ, 38 ਸੱਜਰ ਮੱਝ, ਕੋਈ 4 ਮਹੀਨੇ ਚੋ ਕੇ ਫੇਰ ਵੇਚ ਲੂਗਾ, ਫੁੱਲ ਰੁਪਈਏ ਵੱਟੂਗਾ ਫੇਰ। 4 ਮਹੀਨੇ ਚੋ ਕੇ ਤੋਕੜਾਂ ਦੇ ਭਾਅ ਦੇ ਦੇਣੀ।
ਠੀਕ ਹੈ। ਠੀਕ ਆ। ਤੇ ਹੁਣ ਇੱਕ ਆ ਗਾਂ ਰਹਿ ਗਈ ਆ, ਇਹ ਵੀ ਪਹਿਲਾਂ ਤੋਰ ਹੀ ਦੋ, ਫਿਰ ਹੀ ਦੱਸਦੇ ਆ ਇਹਦੇ ਬਾਰੇ।
ਹਾਂਜੀ ਹਾਂਜੀ ਹਾਂਜੀ,
ਆਹ ਬੱਚਾ ਜਿਹਦੇ ਮਗਰ ਤਾਜ਼ਾ ਹੀ ਬੱਚਾ ਵਾ, ਤੋਰ ਕੇ ਪਹਿਲਾਂ ਤੁਹਾਨੂੰ ਵਿਖਾਈਏ। ਸੂਆ ਕਿੰਨਵਾਂ ਵੀਰ ਜੀ ਇਹਦਾ?
ਪਹਿਲਾਂ ਪਹਿਲਾਂ ਵੀਰ ਜੀ ਵੱਛੀ ਜਿਹਨੇ ਘਰ ਰੱਖਣੀ ਨਾ ਵੱਛੀ, ਉਹਦੇ ਵਾਸਤੇ ਬਹੁਤ ਸੋਹਣੀ ਆ।
ਪਹਿਲਾ ਹੀ ਸੂਆ। ਹਾਂਜੀ। ਤੇ ਉਤਰਾ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਵੀਰ ਜੀ ਨੂੰ ਅੱਜ ਮੇਰੇ ਹਿਸਾਬ ਨਾਲ 8ਵਾਂ 9ਵਾਂ ਦਿਨ ਹੋਣਾ ਜੀ।
10 ਦਿਨਾਂ ਦੇ ਲਾਗੇ ਬੰਨੇ ਦੀ ਸੂਈ ਆ।
ਬਾਕੀ ਵੀਰ ਜੀ ਥਣ ਥੁਣ ਬਹੁਤ ਸੋਹਣਾ। ਬਾਕੀ ਫੇਸ ਫੂਸ ਵੇਖੋ ਕਿੰਨਾ ਵਧੀਆ।
ਚਲੋ ਲੈ ਜਾਓ। ਥੋੜਾ ਜਿਹਾ ਬੱਚੇ ਵੱਲ ਨੂੰ ਤੇਜ਼ ਜਾਂਦੀ ਥੋੜਾ।
ਬੱਚੇ ਵੱਲ ਥੋੜਾ ਤੇਜ਼ ਜਾਂਦੀ ਵੀਰ ਜੀ।
ਤੇ ਆਹ ਹਵਾਨਾ ਦੇਖ ਸਕਦੇ।
ਬਾਕੀ ਹਵਾਨੇ ਦੀ ਬਣਾਵਟ ਬਣੂਵਟ ਬਹੁਤ ਸੋਹਣੀ, ਠੰਡੀ ਬਹੁਤ ਆ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ ਤਿਆਰ ਹੈ?
ਦੁੱਧ ਵੀਰ ਜੀ ਇਹਦੇ ਕੋਲ 10 ਕਿਲੋ ਹੋਊਗਾ ਪੂਰਾ ਕੰਡੇ ਵਾਲਾ।
ਅੱਛਾ।
ਹਾਂਜੀ ਹਾਂਜੀ, ਕੰਡੇ ਵਾਲਾ 10 ਕਿਲੋ ਹੋਊਗਾ।
ਤੇ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਬਾਕੀ ਵੀਰ ਜੀ ਚਲੋ ਹੁਣ ਦੁੱਧ ਹੈਗਾ 10 ਕਿਲੋ। ਜੇ ਤੇ ਮੰਨ ਲਓ ਆਪਾਂ 14 ਕਿਲੋ ਦੁੱਧ ਕਰ ਦਈਏ, ਫਿਰ ਤੇ ਤੁਹਾਨੂੰ ਪਤਾ 14 ਕਿਲੋ ਵਾਲੀ ਦਾ ਹੀ ਮੁੱਲ ਪੈਣਾ।
ਹਾਂਜੀ। ਹਾਂਜੀ।
ਹੁਣ 10 ਕਿਲੋ ਵਾਲੀ ਦਾ ਮੁੱਲ ਕਰ ਲਈਏ।
ਹਾਂਜੀ। ਠੀਕ ਆ।
ਹੁਣ ਵੀਰ ਜੀ ਜਿੰਨਾ ਮਰਜ਼ੀ ਮੁੱਲ ਕਰੀਏ, 28,000 ਦੀ ਦੇ ਦਾਂਗੇ।
28,000 ਦੀ।
ਹਾਂਜੀ ਦੇ ਦਾਂਗੇ। ਬਾਕੀ ਸੱਜਰ ਸੂਈ ਆ, ਅੱਜ 10ਵਾਂ ਦਿਨ ਵੀਰ ਜੀ ਸੂਈ ਨੂੰ ਹੋਇਆ ਵਾ।
ਠੀਕ ਆ।
ਮਾੜਾ ਮਾੜਾ ਮੈਲਾ ਮਾਰਨ ਦੀ ਆ, ਇਹ ਵੀ ਚਲੋ ਖੁੱਲ ਗਈ ਮੈਲੇ ਚੋਂ, ਤੇ ਹੁਣ ਇਹ ਵੀ ਦੁੱਧ ਦਾ ਕਿਲੋ 2 ਕਿਲੋ ਦਾ ਫਰਕ ਹੋਰ ਮਾਰ ਜੂਗੀ।
ਠੀਕ ਆ। ਹਾਂਜੀ। ਠੀਕ ਆ।
ਹਾਂਜੀ ਹਾਂਜੀ।
ਬਾਕੀ
ਬਾਕੀ ਵੱਛੀ ਮਗਰ ਆ, ਸ਼ਰ ਵੱਛੀ ਮਗਰ।
ਆ ਵੱਛੀ ਜੇ ਮਗਰ ਇਹਦੇ।
ਹਾਂਜੀ ਵੱਛੀ ਮਗਰ।
ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ।
ਮੈਂ ਨਾ ਕੋ ਤਸੱਲੀ ਕਰਕੇ ਖੜੇ। ਬਾਕੀ ਵੀਰ ਜੀ ਆਪਾਂ ਜਿਹੜੀ ਗੱਲ ਹੈ ਕਿ ਦੱਸ ਕੇ ਦੇਣੀ ਆ, ਮੈਨੂੰ ਸਾਡੇ ਕੋਲ ਵੀ ਕੱਲ ਦੀਆਂ ਆਈਆਂ, ਮੈਂ 10 ਤਿੰਨਾਂ ਚੌਂ ਧਾਰਾਂ ਦਾ ਫਰਕ ਲੱਗਾ ਤੇ ਆਪਾਂ ਇਹ ਵੀ ਦੱਸਤਾ ਵਾ ਵੀ ਫਰਕ ਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।